ਤਗੜੇ ਆ, ਮੈਂ ਵੀਡੀਓ ਚਲਾਉਣਾ ਇੱਕ, ਉਹਨਾਂ ਦੀ ਥੋੜ੍ਹੀ ਜਿਹੀ ਉਹਨਾਂ ਦੀ ਮੈਂ ਮੈਂ ਕਰਾਈਏ। ਮੈਂ ਨਾ Ballu Ramgharia ਦੀ ਵੀਡੀਓ ਪਾਈ ਸੀਗੀ, ਇੱਕ ਨਹੀਂ ਤਿੰਨ ਚਾਰ ਪਾਈਆਂ ਸੀ, ਮਤਲਬ ਇਹਦੀ ਡੰਡ ਲਾਉਂਦਾ ਸੀ ਮੈਂ ਵੀ ਇਹ ਮਾੜੀ ਮੋਟੀ ਵੀ ਇਹ ਪੱਗ ਬੰਨ੍ਹ ਕੇ ਕਿਹੜੇ ਲੱਛਣ ਕਰਦਾ ਪਿਆ।
बात तो सही है।
ਸਾਰੇ ਲੋਕ ਵੀ ਗਾਲਾਂ ਕੱਢਦੇ ਆ ਨਾ, ਤੇ ਸਾਡੇ ਲੋਕ 5-6 ਲੱਖ ਬੰਦਾ ਉਹਨੂੰ ਫੋਲੋ ਕਰੀ ਬੈਠਾ। ਪਹਿਲਾਂ ਮਾੜਾ ਜਿਹਾ ਵੀਡੀਓ ਵੇਖਿਓ ਪਹਿਲਾਂ। ਇਹ ਜਿਹੜੀ ਵੀਡੀਓ ਹੈ ਮੈਂ ਦਿਖਾਈ ਹੈ ਤੁਹਾਨੂੰ ਪੁਰਾਣੀ, ਹੁਣ ਮੈਂ ਤੁਹਾਨੂੰ ਦਿਖਾਉਣਾ ਇਹ ਜਿਹੜੀ ਹੁਣ ਦੀ ਹੈ ਵੀ ਹੁਣ ਇਹ ਕੀ ਬਣ ਗਿਆ। ਆ ਕਰਿਓ ਚੈੱਕ ਮਾੜੀ ਜੀ।
ਜਿਵੇਂ ਚੰਨ ਤੇ ਚਕੋਰ, ਜਿਵੇਂ ਗੜਵਾ ਤੇ ਡੋਰ, ਜਿਵੇਂ ਮਛਲੀ ਤੇ ਮਾਨ।
ਹਾਂਜੀ, ਕਰ ਲਈ ਚੈੱਕ? ਭੇਡਾਂ ਮੈਨੂੰ ਕਹਿੰਦੀਆਂ ਸੀ ਅਗਲੇ ਦੀ ਜ਼ਿੰਦਗੀ ਆ, ਅਗਲਾ ਕੁਛ ਕਰੇ, ਅਗਲੇ ਦੀ ਲਾਈਫ ਆ, ਅਗਲਾ ਕੁਛ ਕਰੇ। ਮੈਂ ਇਹ ਗੱਲ ਕਹਿੰਦੇ ਸੀ ਜਾਂ ਮੈਂ ਕਹਿੰਦਾ ਜਾਂ ਹੋਰ ਵੀ ਜਿਹੜੇ ਮੁੰਡੇ ਰੋਸਟ ਕਰਦੇ ਉਹ ਇਹ ਗੱਲ ਕਹਿੰਦੇ ਕਿ ਯਾਰ ਤੂੰ ਪੱਗ ਬੰਨ੍ਹ ਕੇ ਤੂੰ ਕਿਹੜੇ ਜਨਾਨੀਆਂ ਜਿਹੀਆਂ ਵਾਲੇ ਕੰਮ ਕਰਦਾ, ਕੀ ਕਿਤੇ ਇੱਧਰ ਇੱਧਰ ਹਨਾ।
ਹਾਏ ਹਾਏ ਮੈਂ ਮਰ ਜਾਵਾਂ, ਮਰ ਜਾਵਾਂ ਤੇਰੇ ਬਿਨ।
ਤੂੰ ਇਹ ਕੰਮ ਛੱਡ ਦੇ, ਤੈਨੂੰ ਇੰਨੇ ਲੋਕ ਫੋਲੋ ਕਰਦੇ ਆ, ਤੂੰ ਚੰਗਾ ਇੱਕ ਮੈਸੇਜ ਇੱਕ ਚੰਗੇ ਪਾਸੇ ਹੋ। ਉਹ ਬੰਦੇ ਨੇ ਕੀ ਕੀਤਾ, ਭੇਡਾਂ ਨੇ ਉਹਦੇ ਮਗਰ ਸਟੈਂਡ ਲਿਆ, ਮੈਨੂੰ ਹਾਸਾ ਵੀ ਆਉਂਦਾ, ਭੇਡਾਂ ਨੇ ਸਟੈਂਡ ਲਿਆ ਤੇ ਉਹ ਬੰਦੇ ਨੇ ਕੀ ਕੀਤਾ, ਆਹ ਵੇਖ ਲਓ ਪੱਗ ਉਹਦੀ। ਉਲਟਾ ਪਤਾ, ਆਹ ਸਾਈਡ ਤੇ ਵੇਖ ਲਓ ਉਲਟਾ ਉਹ ਬੰਦਾ ਕੀ ਕਹਿੰਦਾ, ਤੁਹਾਡੀਆਂ ਭੇਡਾਂ ਦਾ ਫੁੱਫੜ ਕੀ ਭੂਆ ਵੈਸੇ ਅਸਲ 'ਚ ਇਹ ਫੁੱਫੜ ਤਾਂ ਨਹੀਂਗਾ। ਅਸਲ ਦੇ ਵਿੱਚ ਉਹ ਕਹਿੰਦਾ ਕਿ ਮੇਰੀ ਸੈਲਫ ਲਾਈਫ ਆ, ਆਹ ਦੇਖ ਲਓ ਸਾਈਡ ਤੇ, ਮੈਂ ਕੁਛ ਕਰਾਂ ਬਈ, ਠੀਕ ਆ, ਜੇ ਮੈਂ ਚੇਂਜ ਹੋਵਾਂ ਕੁਛ ਕਰਾਂ, ਜੇ ਕਿਸੇ ਨੂੰ ਮੈਂ ਨਹੀਂ ਚੰਗਾ ਲੱਗਦਾ ਤੇ ਲੋਕ ਮੈਨੂੰ ਬਲੌਕ ਕਰ ਦੇਣ। ਹੁਣ ਮੈਂ ਉਹ ਜਨਾਨੇ ਨੂੰ, ਉਹ ਖੱਚ ਨੂੰ ਇਹ ਚੀਜ਼ ਇੱਕ ਸਵਾਲ ਕਰਨਾ ਚਾਹਣਾ, ਤੂੰ ਇਹ ਚੀਜ਼ ਕਹੀ ਜਾਂਦਾ ਕਿ ਮੈਨੂੰ ਮੈਂ ਨਹੀਂ ਚੰਗਾ ਲੱਗਦਾ, ਮੈਨੂੰ ਬਲੌਕ ਕਰ ਦੋ, ਤੂੰ ਆਪਦਾ ਅਕਾਊਂਟ ਕਿਉਂ ਨਹੀਂ ਪ੍ਰਾਈਵੇਟ ਕਰ ਲੈਂਦਾ ਬਈ?
बात तो सही है।
ਤੂੰ ਕਿਉਂ ਪਬਲਿਕ ਰੱਖਿਆ ਹੋਇਆ? ਤੂੰ ਪਬਲਿਕ ਤਾਂ ਰੱਖਿਆ ਕਿਉਂਕਿ ਤੁਹਾਨੂੰ ਵਿਊਆਂ ਦਾ, ਲਾਈਕਾਂ ਦਾ ਇਹਦਾ ਚੱਸ ਪੈ ਚੁੱਕੀ ਆ।
बात तो सही है।
ਤੂੰ ਆਪਦਾ ਪ੍ਰਾਈਵੇਟ ਕਰ ਦੇ ਅਕਾਊਂਟ, ਤੇਰੀ ਲੋਕਾਂ ਨੂੰ ਵੀਡੀਓ ਦਿਸਦੀ ਨਹੀਂ। ਹੁਣ ਜੇ ਇਹਦਾ ਹੁਣ ਇਫੈਕਟ ਪਤਾ ਬਾਈ ਜੀ ਕੀ ਪੈਂਦਾ? ਇਫੈਕਟ ਇਹਦਾ ਇਹ ਪੈਂਦਾ, ਜਿਹੜੀਆਂ ਕੁੜੀਆਂ ਲਾ ਲਓ, ਸਾਡੇ ਬੱਚੇ ਲਾ ਲਓ, ਕੋਈ ਵੀ ਆ, ਜਿਵੇਂ ਹੁਣ ਇਹਨੂੰ 4.5, 5 ਲੱਖ ਬੰਦਾ ਇੰਸਟਾ ਤੇ ਫੋਲੋ ਕਰਦਾ, ਉਹਦੇ ਵਿੱਚ ਜਨਾਨੀਆਂ ਬੱਚੇ ਜ਼ਿਆਦੇ ਆ। ਜਦੋਂ ਉਹ ਇਹੋ ਜਿਹੀਆਂ ਚੀਜ਼ਾਂ ਵੇਂਹਦੇ ਆ, ਹੁਣ ਜਿਵੇਂ ਮੰਨ ਕੇ ਚੱਲੋ ਕਿ ਇਹਨੇ ਆਪਦੀ ਪੱਗ ਲਾਹਤੀ, ਠੀਕ ਆ, ਪੱਗ ਲਾਹ ਕੇ, ਪੱਗ ਤਾਂ ਲਾਹੀ ਲਾਹੀ, ਹੋਰ ਹੀ ਘੁੰਗਰੂ ਜੇ ਉਹ ਸਾਊਥ ਅਫਰੀਕਾ ਵਾਲਾ, ਉਹ ਜੇ ਕੀ ਕਹਿੰਦੇ ਹੁੰਦੇ, ਨੀਗਰੋ ਜਿਹਾ ਬਣ ਗਿਆ। ਤੇ ਕੀ ਆ ਬਈ, ਇਹ ਕੀ ਸੰਦੇਸ਼ ਆ? ਹੁਣ ਹਜੇ ਵੀ ਭੇਡਾਂ ਬਹੁਤ ਹੋਣਗੀਆਂ ਕਿ ਅਗਲੇ ਦੀ ਲਾਈਫ ਆ ਬਾਈ, ਅਗਲੇ ਦੀ ਲਾਈਫ ਆ, ਸੈੱਟ ਆ, ਪਰ ਇੱਕ ਤੂੰ ਪਹਿਲਾਂ ਪੱਗ ਸੀ, ਉਹਦੇ ਪਿੱਛੇ ਤੂੰ ਕਹਿੰਦਾ ਸੀ ਮੈਂ ਪੱਗ ਤਾਂ ਚਲੋ ਭੇਡਾਂ ਵੀ ਨਾ ਮੈਨੂੰ ਪਤਾ ਕੀ ਕਿਹਾ ਕਰਨ, ਮੈਨੂੰ ਬੰਦੇ ਵੀ ਮਿਲੇ, ਅਗਲਾ ਪੱਗ ਤਾਂ ਬੰਨ੍ਹਦਾ ਬਾਈ, ਚੱਲ ਉਹਨੇ ਆਹ ਤਾਂ ਸੰਭਾਲੀ ਹੋਈ ਆ, ਆਹ ਗਈ ਪੱਗ ਤੁਹਾਡੀ। ਓਏ ਅਸੀਂ ਜੇ ਪੱਗ ਨਹੀਂ ਬੰਨ੍ਹਦੇ ਨਾ ਤੇ ਅਸੀਂ ਉਹੋ ਜਿਹਾ ਕੁਛ ਗੰਦ ਵੀ ਨਹੀਂ ਖਿਲਾਰਦੇ।
बात तो सही है।
ਠੀਕ ਆ ਨਾ? ਤੇ ਆਹ ਪੱਗ ਬੰਨ੍ਹੀ ਸੀ, ਹੁਣ ਪੱਗ ਬੰਨ੍ਹ ਕੇ ਘੁੰਗਰਾਲਾ ਜਿਹਾ ਨੀਗਰੋ ਬਣ ਗਿਆ, ਤੇ ਇਹ ਕੀ ਹਿਸਾਬ ਆ ਫਿਰ? ਭੇਡਾਂ ਨੂੰ ਹੁਣ ਪੁੱਛਣਾ ਚਾਹੁੰਦਾ, ਕਿੱਧਰ ਗਈ ਤੁਹਾਡੀ ਭੂਆ?